Civil hospital ਦੀ ਕੰਟੀਨ ਦੇ ਵਿੱਚ ਇੱਕ ਕਸਟਮਰ ਆ ਸਾਡੇ, ਮਿੱਕੀ ਸਾਹਨੀ ਜਿਨ੍ਹਾਂ ਦਾ ਨਾਮ ਹੈ, ਤੇ ਕੱਲ ਉਹਨਾਂ ਦੇ ਨਾਲ ਮੈਂ ਸਵੇਰੇ ਨੌ ਵੱਜ ਕੇ ਪਚਵੰਜਾ ਮਿੰਟ ਤੇ ਕਾਲ ਤੇ ਗੱਲ ਕੀਤੀ ਵੀ ਸਰ, ਮੈਂ ਫੋਨਪੇ ਤੋਂ ਗੱਲ ਕਰ ਰਿਹਾ ਹਾਂ, ਤੁਹਾਡੇ ਕੋਲ ਆਉਣਾ ਸੀ। ਤੇ ਉਹ ਕਹਿੰਦਾ ਗਿਆਰਾਂ ਵਜੇ ਤੋਂ ਬਾਅਦ ਮੇਰੇ ਨਾਲ ਗੱਲ ਕਰੀ, ਹਲੇ ਨਾ ਗੱਲ ਕਰ। ਤੇ ਗਿਆਰਾਂ ਵਜੇ ਤੋਂ ਬਾਅਦ ਮੈਂ ਉਸ ਤੋਂ ਇਲਾਵਾ ਉਹਨਾਂ ਨੂੰ ਕੋਈ ਕਾਲ ਨਹੀਂ ਕੀਤੀ। ਉਸ ਤੋਂ ਬਾਅਦ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਸੀਗਾ, ਮੈਂ ਉਹਨਾਂ ਕੋਲੇ ਆਇਆ ਤੇ ਜਦੋਂ ਮੈਂ ਉਹਨਾਂ ਦੇ ਕੋਲ ਆਇਆ ਤੇ ਮੈਨੂੰ ਉਹਨਾਂ ਨੇ ਪੁੱਛਿਆ ਵੀ ਤੂੰ ਬਾਰ-ਬਾਰ ਤੂੰ ਹੀ ਫੋਨ ਕਰ ਰਿਹਾ ਸੀਗਾ? ਤੇ ਮੈਂ ਕਿਹਾ ਸਰ ਹਾਂਜੀ, ਮੈਂ ਇੱਕ ਵਾਰੀ ਕਾਲ ਕੀਤੀ, ਉਸ ਤੋਂ ਬਾਅਦ ਮੈਂ ਦੁਬਾਰਾ ਕਾਲ ਨਹੀਂ ਕੀਤੀ। ਬਸ ਇੰਨੀ ਗੱਲ 'ਚ ਉਹਨੇ ਮੇਰੇ ਥੱਪੜ ਮਾਰੇ ਜੀ।
ਦੱਸੋ ਜੀ, ਅਸੀਂ ਤੁਹਾਨੂੰ ਕੋਈ ਵਰਜਨ ਹੀ ਨਹੀਂ ਦੇਣਾ। ਤੁਹਾਡਾ ਇਹ ਹੈਗਾ ਰਜਿਸਟਰਡ?
ਹਾਂਜੀ, ਸਭ ਕੁਝ ਹੈਗਾ ਜੀ ਸਾਰਾ ਕੋਈ ਐਨ ਆਰ I
ਦਿਖਾਓ, ਅਸੀਂ ਫਿਰ ਪਹਿਲਾਂ ਨਹੀਂ ਦਿਓ, ਦਿਖਾਓ ਪਹਿਲਾਂ।
ਜਦੋਂ ਪੱਤਰਕਾਰ ਉਹਨਾਂ ਕੋਲ ਪੁੱਛਣ ਗਏ ਆ ਤਾਂ ਪੱਤਰਕਾਰਾਂ ਦੇ ਉੱਤੇ ਵੀ ਉਹ ਹਾਵੀ ਹੋਏ ਆ, ਉਹਨਾਂ ਨੂੰ ਵੀ ਸਗੋਂ ਪੁੱਠਾ ਸਿੱਧਾ ਬੋਲਿਆ। ਚਾਹੇ ਤਾਂ ਤੁਸੀਂ ਪੱਤਰਕਾਰਾਂ ਨੂੰ ਪੁੱਛ ਸਕਦੇ ਹੋ। ਸਰ, ਅਸੀਂ ਜਦੋਂ ਕੱਲ ਕੰਪਨੀ ਵੱਲੋਂ ਗਏ ਆ ਉਹਨਾਂ ਦੀ ਦੁਕਾਨ ਦੇ ਉੱਤੇ, ਤਾਂ ਜਿਹੜਾ ਕੰਪਨੀ ਦਾ ਗੈਜਟ ਉਹਨਾਂ ਕੋਲ ਲੱਗਿਆ ਹੋਇਆ ਵਾ, ਜਿਹੜਾ ਅਸੀਂ ਉਹਦੇ ਰੈਂਟਲ ਲੈਣ ਲਈ ਗਏ ਆ, ਠੀਕ ਹੈ ਜੀ, ਉਹਦੇ ਤੇ ਸਾਡੇ ਲਈ ਬਦਮਾਸ਼ੀ ਕੀਤੀ ਗਈ। ਤਾਂ ਉਹ ਸਰ ਕੱਲਾ ਮਤਲਬ ਕਿ ਬਦਮ- ਇੰਨੀ ਜ਼ਿਆਦਾ ਬਦਮਾਸ਼ੀ ਕਿ ਮੇਰੇ ਸਾਨੂੰ ਹੀ ਕਹਿ ਰਿਹਾ ਕਿ ਜੇਕਰ ਤੁਹਾਡਾ ਫੋਨ ਹੋਊਗਾ ਤੁਹਾਨੂੰ ਵੀ ਥੱਪੜ ਮਾਰਾਂਗੇ।
ਮੇਰੇ ਤਾਂ ਉਹਨਾਂ ਨੇ ਮਾਰਿਆ ਮਾਰਿਆ, ਮੇਰੇ ਸੀਨੀਅਰਸ ਨੂੰ ਵੀ ਇਹ ਗੱਲ ਕਹਿ ਰਿਹਾ ਵੀ ਮੈਂ ਤੁਹਾਡੇ ਵੀ ਥੱਪੜ ਮਾਰੂੰਗਾ।
ਜਦੋਂ ਅੱਜ ਅਸੀਂ ਉਹਨੂੰ ਪੁੱਛਣ ਲਈ ਅਸੀਂ ਤਿੰਨ ਚਾਰ ਜਣੇ ਇਕੱਠੇ ਹੋ ਕੇ ਗਏ ਕਿ ਭਾਈ ਕੀ ਇਹਨਾਂ ਦੀ ਗੱਲ ਹੋ ਗਈ ਕਿ ਜੇ ਤੁਸੀਂ ਹਾਈਪਰ ਹੋ ਗਏ ਹੋ, ਕਿ ਕੀ ਪਤਾ ਸਾਡੇ ਮੁੰਡੇ ਦੀ ਗਲਤੀ ਹੋਵੇ ਤਾਂ ਅਸੀਂ ਪੁੱਛ ਲਈਏ ਭਾਈ ਅਸੀਂ ਆਪਣੇ ਮੁੰਡੇ ਦੇ ਖਿਲਾਫ ਐਕਸ਼ਨ
ਮੇਰੇ ਤਾਂ ਉਹਨਾਂ ਨੇ ਮਾਰਿਆ ਮਾਰਿਆ, ਮੇਰੇ ਸੀਨੀਅਰਸ ਨੂੰ ਵੀ ਇਹ ਗੱਲ ਕਹਿ ਰਿਹਾ ਵੀ ਮੈਂ ਤੁਹਾਡੇ ਵੀ ਥੱਪੜ ਮਾਰੂੰਗਾ।
ਉਹਨਾਂ ਨੇ ਕੱਚੀ ਦਾ ਸਾਨੂੰ ਸਾਡੇ ਉਹਨਾਂ ਨੇ ਰਿਸੀਵਿੰਗ ਤੱਕ ਦੇਣ ਨੂੰ ਸਾਨੂੰ ਮਨਾ ਕਰਤਾ ਕਿ ਰਿਸੀਵਿੰਗ ਵੀ ਤੁਹਾਨੂੰ ਨਹੀਂ ਦਿੱਤੀ ਜਾਏਗੀ, ਸਾਡੇ ਇੱਥੇ ਰਿਸੀਵਿੰਗ ਨਹੀਂ ਦਿੰਦੇ, ਹਨਾ। ਤੇ ਜਦੋਂ ਅਸੀਂ ਕਿ ਐਫ ਆਈ ਆਰ ਹੋਊਗੀ ਕਿ ਉਹਨਾਂ ਨੇ ਮੈਨੂੰ ਪੁੱਛ ਰਿਹਾ ਕਿ ਤੁਹਾਨੂੰ ਐਫ ਆਈ ਆਰ ਦਾ ਮਤਲਬ ਵੀ ਪਤਾ? ਐਫ ਆਈ ਆਰ ਤਾਂ ਮਰਡਰ ਦੇ ਉੱਤੇ ਹੁੰਦੀ ਹੈ, ਇੱਦਾਂ ਲੜਾਈ ਝਗੜੇ 'ਚ ਐਫ ਆਈ ਆਰ ਨਹੀਂ ਹੁੰਦੀ।
ਕੋਈ ਨਹੀਂ, ਬਣਾ ਲਾ, ਬਣਾ ਲਾ ਯਾਰ, ਤੂੰ ਕੀ ਲੈਣਾ ਵਿੱਚ ਯਾਰ? ਤੂੰ ਕੀ ਲੈਣਾ ਯਾਰ? ਕੋਈ ਨਹੀਂ ਕਰ ਯਾਰ,
ਸਰ, ਮੀਡੀਆ ਦੀ ਕਵਰ ਤੁਸੀਂ ਕਿਵੇਂ ਕਰ ਰਹੇ ਹੋ?
ਹਾਂਜੀ ਸਰ, ਕੀ ਮਾਮਲਾ ਸੀ ਅੱਜ ਤੁਸੀਂ ਕੀ ਕਹਿੰਦੇ ਦੋ ਨੰਬਰ ਥਾਣੇ ਆਏ ਹੋ?
ਸਰ, ਮੇਰਾ ਨਾਮ ਯੁਵਰਾਜ ਸਿੰਘ ਆ, ਮੈਂ ਫੋਨਪੇ ਕੰਪਨੀ ਦੇ ਵਿੱਚ ਕੰਮ ਕਰਦਾ ਹਾਂ ਤੇ ਕ- ਆਪਣੇ ਇੱਥੇ ਸਿਵਲ ਹਸਪੀਟਲ ਦੀ ਕੰਟੀਨ ਦੇ ਵਿੱਚ ਇੱਕ ਕਸਟਮਰ ਆ ਸਾਡੇ, ਮਿੱਕੀ ਸਾਹਨੀ ਜਿਨ੍ਹਾਂ ਦਾ ਨਾਮ ਆ, ਤੇ ਕੱਲ ਉਹਨਾਂ ਦੇ ਨਾਲ ਮੈਂ ਸਵੇਰੇ ਨੌ ਵੱਜ ਕੇ ਪਚਵੰਜਾ ਮਿੰਟ ਤੇ ਕਾਲ ਤੇ ਗੱਲ ਕੀਤੀ ਵੀ ਸਰ, ਮੈਂ ਫੋਨਪੇ ਤੋਂ ਗੱਲ ਕਰ ਰਿਹਾ ਹਾਂ, ਤੁਹਾਡੇ ਕੋਲ ਆਉਣਾ ਸੀ। ਤੇ ਉਹ ਕਹਿੰਦਾ ਗਿਆਰਾਂ ਵਜੇ ਤੋਂ ਬਾਅਦ ਮੇਰੇ ਨਾਲ ਗੱਲ ਕਰੀ, ਹਲੇ ਨਾ ਗੱਲ ਕਰ। ਤੇ ਗਿਆਰਾਂ ਵਜੇ ਤੋਂ ਬਾਅਦ ਮੈਂ ਉਸ ਤੋਂ ਇਲਾਵਾ ਉਹਨਾਂ ਨੂੰ ਕੋਈ ਕਾਲ ਨਹੀਂ ਕੀਤੀ। ਉਸ ਤੋਂ ਬਾਅਦ ਤੇ ਗਿਆਰਾਂ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਸੀਗਾ, ਮੈਂ ਉਹਨਾਂ ਕੋਲੇ ਆਇਆ ਤੇ ਜਦੋਂ ਮੈਂ ਉਹਨਾਂ ਦੇ ਕੋਲ ਆਇਆ ਤੇ ਮੈਨੂੰ ਉਹਨਾਂ ਨੇ ਪੁੱਛਿਆ ਵੀ ਤੂੰ ਬਾਰ-ਬਾਰ ਤੂੰ ਹੀ ਫੋਨ ਕਰ ਰਿਹਾ ਸੀਗਾ? ਤੇ ਮੈਂ ਕਿਹਾ ਸਰ ਹਾਂਜੀ, ਮੈਂ ਇੱਕ ਵਾਰੀ ਕਾਲ ਕੀਤੀ, ਉਸ ਤੋਂ ਬਾਅਦ ਮੈਂ ਦੁਬਾਰਾ ਕਾਲ ਨਹੀਂ ਕੀਤੀ। ਬਸ ਇੰਨੀ ਗੱਲ 'ਚ ਉਹਨੇ ਮੇਰੇ ਥੱਪੜ ਮਾਰੇ ਜੀ।
ਇਹ ਕਿਉਂ? ਕੋਈ ਤੁਸੀਂ ਬੋਲਿਆ ਹੋਣਾ ਤਾਂ ਕੁਛ?
ਸਰ, ਮੈਨੂੰ ਕੀ ਲੋੜ ਪਈ ਸੀ ਬੋਲਣ ਦੀ? ਅਗਲਾ ਸਹੀ ਤਰੀਕੇ ਨਾਲ ਮੇਰੇ ਨਾਲ ਗੱਲ ਕਰ ਰਿਹਾ ਸੀ, ਮੈਂ ਉਹਨੂੰ ਭਾਜੀ ਭਾਜੀ ਕਰਕੇ ਗੱਲ ਕਰ ਰਿਹਾ, ਪਤਾ ਨਹੀਂ ਉਹਦੇ ਦਿਮਾਗ 'ਚ ਕੀ ਆਇਆ ਕੀ ਨਹੀਂ, ਉਹਨੇ ਬਸ ਇੰਨੀ ਗੱਲ 'ਚ ਮੇਰੇ ਥੱਪੜ ਮਾਰਤਾ ਵੀ ਹਾਂ ਹਾਂ ਤੂੰ ਬਾਰ-ਬਾਰ ਕਾਲ ਕਿਉਂ ਕਰ ਰਿਹਾ ਮੈਨੂੰ।
ਤੁਹਾਡੀ ਕਿਹੜੀ ਕੰਪਨੀ ਹੈ?
Sir, PhonePe private limited company ਹੈ ਸਾਡੀ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਸਰ, ਮੰਗ ਇਹੀ ਕਰਦਾ ਵੀ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ। ਮੇਰੇ ਨਾਲ ਤਾਂ ਚਲੋ ਬੋਲ, ਮੇਰੇ ਨਾਲ ਤਾਂ ਬਦਤਮੀਜ਼ੀ ਕੀਤੀ ਕੀਤੀ, ਪਲੱਸ ਅੱਜ ਸਵੇਰੇ ਮੇਰੇ ਸੀਨੀਅਰ ਇੱਕ ਗੱਲ ਪੁੱਛਣ ਆਏ ਉਹਦੇ ਕੋਲੇ ਵੀ ਹਾਂ ਜੀ ਤੁਸੀਂ ਥੱਪੜ ਮਾਰਿਆ, ਉਲਟਾ ਸਾਡੇ ਮੇਰੇ ਸੀਨੀਅਰ ਨੂੰ ਕਹਿ ਰਿਹਾ ਹਾਂ ਤੁਸੀਂ ਵੀ ਬੋਲ, ਤੁਸੀਂ ਵੀ ਫੋਨ ਕਰੋ, ਮੈਂ ਤੁਹਾਡੇ ਵੀ ਥੱਪੜ ਮਾਰੂੰਗਾ।
ਹਾਂਜੀ।
ਸਰ, ਇਸ ਮਾਮਲੇ 'ਚ ਸਿਵਲ ਜਿਹੜੀ ਚੌਂਕੀ ਇੰਚਾਰਜ ਨੂੰ ਕੰਪਲੇਂਟ ਦੇ ਦਿੱਤੀ ਗਈ ਤੁਹਾਡੇ ਵੱਲੋਂ?
ਸਰ, ਅਸੀਂ- ਕੰਪਲੇਂਟ ਦਿੱਤੀ ਸੀਗੀ ਅਸੀਂ, ਉਹਨਾਂ ਨੇ ਕੱਚੀ ਦਾ ਸਾਨੂੰ ਸਾਡੇ ਉਹਨਾਂ ਨੇ ਰਿਸੀਵਿੰਗ ਤੱਕ ਦੇਣ ਨੂੰ ਸਾਨੂੰ ਮਨਾ ਕਰਤਾ ਕਿ ਰਿਸੀਵਿੰਗ ਵੀ ਤੁਹਾਨੂੰ ਨਹੀਂ ਦਿੱਤੀ ਜਾਏਗੀ, ਸਾਡੇ ਇੱਥੇ ਰਿਸੀਵਿੰਗ ਨਹੀਂ ਦਿੰਦੇ, ਹਨਾ।
ਹਾਂਜੀ ਸਰ, ਦਿੱਤੀ ਗਈ ਹੈ ਜੀ।
ਤੇ ਜਦੋਂ ਅਸੀਂ ਕਿ ਐਫ ਆਈ ਆਰ ਹੋਊਗੀ ਕਿ ਉਹਨਾਂ ਨੇ ਮੈਨੂੰ ਪੁੱਛ ਰਿਹਾ ਕਿ ਤੁਹਾਨੂੰ ਐਫ ਆਈ ਆਰ ਦਾ ਮਤਲਬ ਵੀ ਪਤਾ? ਐਫ ਆਈ ਆਰ ਤਾਂ ਮਰਡਰ ਦੇ ਉੱਤੇ ਹੁੰਦੀ ਹੈ, ਇੱਦਾਂ ਲੜਾਈ ਝਗੜੇ 'ਚ ਐਫ ਆਈ ਆਰ ਨਹੀਂ ਹੁੰਦੀ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀਗਾ। ਜਦੋਂ ਅੱਜ ਅਸੀਂ ਗਏ ਆ ਸਵੇਰੇ ਤਾਂ ਸਾਨੂੰ ਵੀ ਕਹਿ ਰਿਹਾ, ਕਹਿੰਦਾ ਤੁਸੀਂ ਫੋਨ ਕਰੋਗੇ ਮੈਂ ਤੁਹਾਡੇ ਵੀ ਥੱਪੜ ਮਾਰਾਂਗਾ। ਠੀਕ ਹੈ ਜੀ। ਅਸੀਂ ਆਪ ਡਰਦੇ ਮਾਰੇ ਬਾਹਰ ਆ ਗਏ ਕਿ ਸਾਡੇ ਨਾਲ ਹੱਥੋਂ ਪਾਈ ਨਾ ਹੋ ਜਾਵੇ। ਤਾਂ ਜੋ ਕਾਨੂੰਨ ਦੀ ਧਾਰਾ ਦੇ ਅਕੋਰਡਿੰਗ ਅਸੀਂ ਕਾਨੂੰਨ ਕੋਲ ਗਏ, ਨਾਲ ਚੌਂਕੀ ਲੱਗਦੀ ਆ, ਚੌਂਕੀ 'ਚ ਜਦੋਂ ਅਸੀਂ ਮੁ- ਮੁਨਸ਼ੀ ਕੋਲ ਮਿਲੇ ਆ ਤਾਂ ਮੁਨਸ਼ੀ ਦਾ ਸਿਰਫ ਇੱਕੋ ਹੀ ਗੱਲ ਸੀਗੀ ਕਿ ਤੁਸੀਂ ਬਾਅਦ ਚੋਂ ਆਇਓ, ਤੁਸੀਂ ਬਾਅਦ ਚੋਂ ਆਇਓ। ਉਹ ਪਹਿਲਾਂ ਤਾਂ ਗੱਲ ਵੀ ਨਹੀਂ ਸੀ ਸਾਡੀ ਸੁਣ ਰਹੇ।
ਇਨਸਾਫ ਦੀ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ?
ਜਦ ਜਦ ਤੱਕ ਪੱਤਰਕਾਰ ਸਾਹਿਬ ਨਹੀਂ ਆਏ ਤਦ ਤੱਕ ਉਹਨਾਂ ਨੇ ਸਾਡੀ ਦਰਖਾਸਤ ਤੱਕ ਨਹੀਂ ਲਿਖਾਈ। ਕੱਚੀ ਦਰਖਾਸਤ ਲਿਖਾਉਣ ਤੋਂ ਬਾਅਦ ਉਹਨਾਂ ਨੇ ਸਾਨੂੰ ਰਿਸੀਵਿੰਗ ਨਹੀਂ ਦਿੱਤੀ। ਠੀਕ ਹੈ ਜੀ। ਰਿਸੀਵਿੰਗ ਵੀ ਨਹੀਂ ਦੇ ਰਹੇ, ਨਾ ਸਾਨੂੰ ਐਫ ਆਈ ਆਰ ਲੋਨ ਕਰ ਰਹੇ ਆ ਹੁਣ। ਬਿਲਕੁਲ। ਜਦੋਂ ਪੱਤਰਕਾਰ ਉਹਨਾਂ ਕੋਲ ਪੁੱਛਣ ਗਏ ਆ ਤਾਂ ਪੱਤਰਕਾਰਾਂ ਦੇ ਉੱਤੇ ਵੀ ਉਹ ਹਾਵੀ ਹੋਏ ਆ, ਉਹਨਾਂ ਨੂੰ ਵੀ ਸਗੋਂ ਪੁੱਠਾ ਸਿੱਧਾ ਬੋਲਿਆ। ਚਾਹੇ ਤਾਂ ਤੁਸੀਂ ਪੱਤਰਕਾਰਾਂ ਨੂੰ ਪੁੱਛ ਸਕਦੇ ਹੋ।
ਹੁਣ ਮੰਗ ਕੀ ਹੈ ਤੁਹਾਡੀ?
ਬਸ ਜਿਹੜੀ ਸਾਡੀ ਉਹਨਾਂ ਤੇ ਜੋ ਵੀ ਕਾਨੂੰਨਨ ਬਣਦੀ ਹੈ ਕਾਰਵਾਈ, ਉਹ ਕੀਤੀ ਜਾਵੇ ਜੀ ਉਹਨਾਂ ਤੇ। ਸਾਨੂੰ ਅਸੀਂ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਜੋ ਉਹਨਾਂ ਨੇ ਕਾਨੂੰਨਨ ਕਾਰਵਾਈ ਬਣਦੀ ਹੈ ਉਹ ਕਰਾ ਦਿਓ ਉਹਨਾਂ ਤੇ।
ਕੋਈ ਨਹੀਂ, ਬਣਾ ਲਾ, ਬਣਾ ਲਾ ਉਹ ਯਾਰ, ਤੂੰ ਕੀ ਲੈਣਾ ਵਿੱਚ ਯਾਰ?
ਮੀਡੀਆ ਕਵਰ ਕਿਵੇਂ ਕਰ ਰਹੇ
ਤੂੰ ਕੀ ਲੈਣਾ ਯਾਰ? ਕੋਈ ਨਹੀਂ ਕਰ ਲਿਆ।
ਸਰ, ਮੀਡੀਆ ਦੀ ਕਵਰ ਤੁਸੀਂ ਕਿਵੇਂ ਕਰ ਰਹੇ ਹੋ?
ਜਾਓ, ਜੋ
ਮੀਡੀਆ ਮੀਡੀਆ ਦਾ ਕਵਰ ਕਿਵੇਂ ਕਰ ਰਹੇ ਹੋ? ਮੀਡੀਆ ਕਵਰ ਕਿਵੇਂ ਕਵਰ ਕਰੋਗੇ? ਮੀਡੀਆ ਮੀਡੀਆ ਤੁਹਾਡੀ ਕਵਰ, ਅੱਜ ਮੀਡੀਆ ਤੁਹਾਡੇ ਕੋਲ ਪਿਆ।
ਓਹੋ, ਇੱਕ
ਵਰਜਨ ਲੈਣ ਆਇਆ।
ਅਸੀਂ ਕਰ ਸਕਦੇ ਹਾਂ।
ਮੀਡੀਆ ਤੁਹਾਡਾ ਵਰਜਨ ਲੈਣ ਆਇਆ, ਮੀਡੀਆ ਤੁਹਾਡਾ ਵਰਜਨ ਲੈਣ ਆਇਆ, ਮੀਡੀਆ ਵਰਜਨ ਲੈਣ ਆਇਆ ਤੁਹਾਡਾ।
ਕੋਈ ਗੱਲ ਨਹੀਂ, ਕੋਈ ਨਹੀਂ। ਦੱਸੋ ਜੀ, ਅਸੀਂ ਤੁਹਾਨੂੰ ਕੋਈ ਵਰਜਨ ਹੀ ਨਹੀਂ ਦੇਣਾ। ਤੁਹਾਡਾ ਇਹ ਹੈਗਾ ਰਜਿਸਟਰਡ?
ਹਾਂਜੀ, ਸਭ ਕੁਝ ਹੈਗਾ ਜੀ। ਸਾਰਾ ਕੋਈ ਐਨ ਆਰ
ਦਿਖਾਓ, ਅਸੀਂ ਤਾਂ ਪਹਿਲਾਂ ਨਹੀਂ ਦਿਓ, ਦਿਖਾਓ ਪਹਿਲਾਂ।
ਤੁਹਾਡੀ ਦੁਕਾਨ ਰਜਿਸਟਰ, ਤੁਸੀਂ ਦਿਖਾਓ।
ਜਾਓ।
ਆਪ ਆਪਣੀ ਦੁਕਾਨ ਦਾ ਰਜਿਸਟਰ
ਜਾਓ ਪੁੱਛੋ, ਅਸੀਂ ਨਹੀਂ ਕਰਦੇ ਅਸੀਂ ਯਾਰ ਤੈਨੂੰ ਕੋਈ ਵਰਜਨ ਨਹੀਂ ਦੇਣਾ ਚਾਹੁੰਦੇ ਯਾਰ।
ਤੂੰ ਛੱਡ ਯਾਰ। ਦੁਕਾਨ ਤੁਹਾਡੀ ਰਜਿਸਟਰ, ਤੁਸੀਂ ਦਿਖਾਓ ਸਾਨੂੰ।
ਤੁਸੀਂ ਬਾਈਟ ਕਿਉਂ ਨਹੀਂ ਅਸੀਂ ਦੇਣੀ ਨਹੀਂ।
ਤੁਹਾਡੇ ਕੋਲ ਤੁਸੀਂ ਬਾਈਟ ਕਿਉਂ ਨਹੀਂ?
ਤੁਸੀਂ ਵਿਖਾਓ ਸਾਰੇ, ਮੈਂ ਕਹਿੰਦਾ।
ਤੁਸੀਂ ਵਿਖਾਓ, ਤੁਸੀਂ ਸਰ ਵਿਖਾਓ।
ਮੈਂ ਕੀ ਕਰੀਦਾ?
ਤੁਸੀਂ
ਮੈਂ ਕੀ ਕਰਨਾ? ਕਾਹਦਾ ਦਿਖਾਵਾਂ?
ਤੁਸੀਂ ਜੇਬ ਦੇ ਬੰਦੇ ਤੁਸੀਂ ਕਿਸੇ ਬੰਦੇ
ਕਾਹਦਾ ਦਿਖਾਵਾਂ? ਨਹੀਂ, ਤੁਸੀਂ ਉਹਨੂੰ ਨਾ ਪ੍ਰੋਟੈਕਟ ਕਰ ਰਹੇ ਹੋ।
ਤੁਸੀਂ ਬਾਈਟ ਉਹ ਬੰਦਾ ਕਹਿ ਰਿਹਾ।
ਤੁਹਾਨੂੰ ਕਿੱਦਾਂ ਪਤਾ ਮਾਰੀ? ਬੰਦਾ ਕਹਿ ਰਿਹਾ। ਅੱਛਾ, ਤੁਸੀਂ ਕਿੱਦਾਂ ਐਡਾ ਉਹਨੂੰ ਪ੍ਰੋਟੈਕਟ ਕਰ ਰਹੇ ਹੋ?
ਤੁਹਾਡੇ ਕੋਲ ਵਰਜਨ ਲੈਣ ਆਏ, ਤੁਸੀਂ ਵਰਜਨ ਨਹੀਂ
ਅਸੀਂ ਨਹੀਂ ਦੇਣਾ, ਨਹੀਂ ਦੇਣਾ।
ਤੇ ਨਹੀਂ, ਕਿਉਂ ਨਹੀਂ?
ਨਹੀਂ ਦੇਣਾ। ਜ਼ਬਰਦਸਤੀ ਲੈ ਲੋਗੇ? ਜ਼ਬਰਦਸਤੀ ਲੈ ਲੋਗੇ?
ਵੀਡੀਓ
ਅਸੀਂ ਨਹੀਂ ਦੇਣਾ ਭਾਜੀ। ਅਸੀਂ ਨਹੀਂ।